ਦੀਆਂ ਹੈ। ਦਸ਼ਮੇਸ਼ ਪਿਤਾ ਦਾ ਵੀ ਕੋਈ ਦੇਣਾ ਨਹੀਂ ਦੇ ਸਕਦਾ ਹੈ, ਜਿਹਨੇ ਸਾਰਾ ਕੁਝ ਵਾਰ ਕੇ ਸਾਨੂੰ ਯਾਦ ਕਰਵਾਇਆ ਹੈ, ਤਾਂ ਜੋ ਤੇ ਅੱਜ ਆਪਾਂ ਮੇਲੇ ਮਨਾ ਰਹੇ ਹਾਂ। ਲਓ ਸਾਹਮਣੇ ਇਸ ਵੇਲੇ ਗੱਗੂ ਦੀ ਰੇਡ ਪੈ ਰਹੀ ਹੈ।
ਹਾਉ ਸਾਹਮਣੇ ਕਹਿੰਦੇ ਰੇਡ ਗੱਗੂ ਦੀ ਪੈ ਰਹੀ ਹੈ। ਲਓ ਗੱਗੂ ਦੀ ਰੇਡ ਤੇ ਮੁਕਾਬਲਾ ਕਹਿੰਦੇ ਲੋਹਾਰੇ ਵਾਲੇ ਅਮਨ ਦੇ ਨਾਲ ਹੋ ਗਿਆ ਮੇਰੇ ਮਿੱਤਰੋ। ਖੇਡ ਕਬੱਡੀ ਦੀ ਗੱਲ ਆ, ਘਾਹਦਾਰ ਖੇਡ ਮੈਦਾਨ ਉਖੜਦੇ ਪੈਰ ਲੱਗਦਾ ਦੋ ਰੱਡੀ ਚੋਟੀ ਦਾ ਦੋ ਗੱਭਰੂਆਂ ਦੇ ਦਰਮਿਆਨ ਆ। ਪੁਆਇੰਟ ਤਾਂ ਇਸ ਸਮੇਂ ਧਾਵੀ ਦੇ ਲਈ ਹੈ।
ਰਵਿੰਦਰ ਸੋਤਾ ਜੀ ਮੁਠੱਡੇ ਵਾਲੇ ਕਹਿੰਦੇ ਬੋਲਾਂ ਦੇ ਵਣਜਾਰੇ ਭਿੰਦੇ ਮੁਠੱਡੇ ਦਾ ਤੇ ਸੱਤੇ ਮੁਠੱਡੇ ਦਾ ਵੱਡਾ ਰੋਲ, ਪਰ ਸਾਹਮਣੇ ਖੇਡ ਕਬੱਡੀ ਮੈਦਾਨ ਦੇ ਵਿੱਚ ਗੱਗੂ ਨੇ ਪਾ ਦਿੱਤੀ ਹੈ।
ਹਾਂ ਗੱਗੂ ਨੇ ਪਾ ਦਿੱਤੀ ਹੈ, ਗੱਗੂ ਨੇ ਪਾ ਦਿੱਤੀ ਹੈ ਮੇਰੇ ਵੀਰੋ। ਸਾਹਮਣੇ ਚਾਰ ਜਾਫੀ ਨੇ ਹੇਜ ਵਾਲੇ, ਕਹਿੰਦੇ ਇੱਕੋ ਟੀਮ ਉਤਾਰੀ ਹੋਈ ਹੈ, ਭਾਵੇਂ ਕੁਝ ਖਿਡਾਰੀ ਕੈਨੇਡਾ ਨੂੰ ਚਲੇ ਗਏ ਨੇ, ਕਈਆਂ ਦੇ ਥੋੜੀ ਸੱਟ ਵੱਜ ਗਈ ਵੀ ਟੀਮਾਂ ਥੋੜੇ ਪਲੇਅਰ ਘਟੇ, ਪਰ ਰਲ ਮਿਲ ਕੇ ਟੀਮਾਂ ਜਿਹੜੀਆਂ ਇਸ ਖੇਡ ਮੇਲੇ ਦੇ ਲਈ, ਇਸ ਕਲੱਬ ਦੇ ਲਈ ਬਣਾਈਆਂ ਗਈਆਂ ਨੇ। ਵਿਸ਼ੇਸ਼
ਵਾਲੇ ਸ਼ੀਰੇ ਸ਼ੇਰਗਿੱਲ ਦਾ ਵੀ ਵੱਡਾ ਸਹਿਯੋਗ ਹੈ ਮੇਰੇ ਮਿੱਤਰੋ, ਪਰ ਸਾਹਮਣੇ ਕਬੱਡੀ ਇਸ ਵੇਲੇ ਤੁੰਗ ਵਾਲੀ ਦੀ ਧਰਤੀ ਦਾ ਗੱਗੂ ਕਹਿੰਦੇ ਪਾਉਣ ਦੇ ਲਈ ਬਾਅਦ ਆਇਆ ਹੈ ਤੇ ਚਾਰ ਜਾਫੀ ਹੈ। ਹੁਣ ਚਾਰਾਂ ਵਿੱਚੋਂ ਕਹਿੰਦੇ ਦੋ ਸਿੰਘ ਤੇ ਕਹਿੰਦੇ ਸਾਈਡ ਤੋਂ ਇਸ ਵੇਲੇ ਕਹਿੰਦੇ ਗੱਭਰੂ ਨੇ ਵੱਧ ਕੇ ਟਰਾਈ ਕਰ ਦਿੱਤੀ ਹੈ। ਹੁਣ ਦੇਖਾਂਗੇ ਵੀ ਗੱਗੂ ਇਹ ਵੀ ਤਜਰਬੇਕਾਰ ਹੈ, ਪਹਿਲਾ ਮੋਟਰਸਾਈਕਲ ਜਿੱਤਿਆ ਤੇ ਆਪਣੇ ਉਸਤਾਦ ਨੂੰ ਭੇਟ ਕੀਤਾ ਮੇਰੇ ਮਿੱਤਰੋ। ਤੁੰਗ ਵਾਲੀ ਦੀ ਧਰਤੀ ਦਾ ਗੱਗੂ ਇਸ ਲਈ ਤਕੜਾ ਨੰਬਰ ਰਾਮੂ ਵਾਲੀ ਦੀ ਟੀਮ ਦੇ ਲਈ ਕਹਿੰਦੇ ਨਿਊਜ਼ੀਲੈਂਡ ਦੇ ਵਿੱਚ ਗੱਲਾਂ ਹੁੰਦੀਆਂ, ਕਹਿੰਦੇ ਸਾਲ ਪ੍ਰਧਾਨ ਦਾ ਅਹੁਦਾ ਦਿੱਤਾ ਗਿਆ ਹੈ, ਪ੍ਰਧਾਨ ਦੇ ਅਹੁਦੇ ਵਜੋਂ ਨਵਾਜੇ ਗਏ ਹੈ ਸਾਡੇ ਜੱਗੂ ਰਾਮੂ ਵਾਲੀ ਜੀ ਉਹਨਾਂ ਦੀ ਟੀਮ। ਪਰ ਸਾਹਮਣੇ ਗੱਗੂ ਦੀ ਰੇਡ ਹੈ, ਜਾਫੀ ਚਾਰ ਤਿਆਰ ਪਰ ਤਿਆਰ ਹੈ। ਹਰਮਨ ਘੋਲੀ ਵਾਲੇ ਦੀ ਵੀ ਚਰਚਾ ਕਹਿੰਦੇ ਅੱਜ ਕੱਲ ਪੂਰੀ ਹੈ ਮੇਰੇ ਮਿੱਤਰੋ, ਪਰ ਦੇਖਾਂਗੇ ਹਰਮਨ ਦੇ ਨਾਲ ਮੁਕਾਬਲਾ ਗੱਗੂ ਦਾ। ਆਓ ਦੇਖਾਂਗੇ ਵੀ ਟੱਕਰ ਸਿਰੇ ਦੀ ਦੋ ਖਿਡਾਰੀਆਂ ਦੇ ਦਰਮਿਆਨ, ਕਦੇ ਸੱਜੇ ਕਦੇ ਖੱਬੇ। ਵਾਹ ਗੱਗੂ, ਨਹੀਂ ਉਹ ਰੀਸਾਂ ਤੇਰੀਆਂ ਹੈ, ਤਕੜਾ ਨੰਬਰ ਆਪਣੀ ਟੀਮ। ਉਹ ਗੱਗੂ ਇਸ ਲਈ ਕਹਿੰਦੇ ਖੇਡ ਮੈਦਾਨ ਦੇ ਵਿੱਚ ਅਗਲੀ ਰੇਡ ਪਾਉਣ ਦੇ ਲਈ ਪ੍ਰਮਾਤਮਾ ਨੂੰ ਯਾਦ ਕਰ ਰਿਹਾ ਹੈ ਤੇ ਸਾਹਮਣੇ ਵੀ ਚਾਰ ਜਾਫੀ ਹੈ, ਚਾਰਾਂ ਦੇ ਵਿਚਕਾਰ ਕਹਿੰਦੇ ਸਿੰਘ ਖੜਾ ਹੈ ਕਿ ਦਾਤਾ ਤੇਰਾ ਰੰਗ ਖਾਲਸਾ ਜਿਸ ਜੋਧੇ ਨੂੰ ਚੜਿਆ, ਉਹ ਸੂਰਮਾ ਕੱਲਾ ਸਵਾ ਲੱਖ ਲੱਖ ਨਾਲ ਲੜਿਆ, ਪੰਜਾਂ ਪੰਜਾਂ ਸਿੰਘਾਂ ਦਾ ਪੈ ਗਿਆ ਜਥਾ ਦਸ ਲੱਖ ਤੇ ਭਾਰੀ। ਵਾਹ ਵਾਹ ਵਾਜਾਂ ਵਾਲਿਆ ਤੇਰੀ ਵੇਖੀ ਖੇਡ ਨਿਆਰੀ। ਦਸ਼ਮੇਸ਼ ਪਿਤਾ ਦਾ ਵੀ ਕੋਈ ਦੇਣਾ ਨਹੀਂ ਦੇ ਸਕਦਾ ਹੈ, ਜਿਹਨੇ ਸਾਰਾ ਕੁਝ ਹੀ।
ਛੇ ਤੌਰ ਤੇ ਧੰਨਵਾਦ ਕਰਦੇ ਬਿੰਦੇ ਪਹਿਲਵਾਨ ਜੀ ਆ, ਕਬੱਡੀ ਖਿਡਾਰੀ ਆ ਸਾਡਾ ਬੀੜ ਬੰਸੀਆਂ ਵਾਲਾ। ਲਓ ਗੱਗੂ ਦੀ ਰੇਡ, ਚਾਰ ਜਾਫੀ ਮਾਮਾ ਦੇ ਬਲੀ ਪੁੱਤ ਨੇ। ਹੁਣ ਵੇਖਦਾ ਵੀ ਚਾਰਾਂ ਦੇ ਵਿੱਚੋਂ ਕਿਹੜਾ ਨੌਜਵਾਨ ਇਸ ਗੱਭਰੂ ਦਾ ਕਰੇਗਾ ਦੋ ਹੱਥ। ਲਓ ਅਮਨ, ਹਰਮਨ, ਆਹ ਵੇਖਦਾ ਵੀ ਗੱਗੂ ਨੇ ਕਮਾਲ ਕਰ ਦਿੱਤੀ ਹੈ। ਪੁਆਇੰਟ ਜਿਹੜਾ ਇਸ ਸਮੇਂ ਧਾਵੀ ਦੇ ਹਿੱਸੇ ਦੇ ਵਿੱਚ ਅੰਕ ਦਾ ਚੌਵੀ ਦੇ ਵਿੱਚ ਐਨ ਗੱਲਾਂ ਟਿਕਾਣੇ ਲੱਗ ਗਈਆਂ ਨੇ। ਵੱਖੋ ਵੱਖਰੇ ਕੱਪਾਂ ਦੇ ਉੱਤੇ, ਵੱਖੋ ਵੱਖਰੇ ਮੇਲਿਆਂ ਤੇ ਐਨ ਧੱਕ ਪੈਣ ਵਾਲੀ ਗੱਲ ਹੈ। ਪੰਜਾਬੀਆਂ ਨੇ ਪਿਆਰ ਦਿੱਤਾ, ਹੁੰਗਾਰਾ ਦਿੱਤਾ ਮੇਰੇ ਮਿੱਤਰੋ। ਲਾਈਵ ਤੇ ਵੀ ਖੇਡ ਕਬੱਡੀ ਦਾ ਹੈ। ਕਬੱਡੀ ਦੇ ਆਸ਼ਿਕਾਂ ਨੇ, ਦੀਵਾਨਿਆਂ ਨੇ ਖੂਬ ਆਨੰਦ ਮਾਣਿਆ। ਲਓ ਵੇਖਦੇ ਹਾਂ ਵੀ ਇਸ ਸਮੇਂ ਗੱਗੂ ਤੁੰਗ ਵਾਲੀ ਦੀ ਧਰਤੀ ਦਾ ਨੌਜਵਾਨ ਆਓ ਛੀਣੀਆਂ ਮਾਮਾ ਦੇ ਬਲੀ ਬੱਬਰ ਸ਼ੇਰ ਪੁੱਤ ਨੇ। ਚਾਰ ਜਾਫੀਆਂ ਦੇ ਵਿੱਚੋਂ ਵੇਖਦੇ ਵੀ ਕੌਣ ਹੁਣ ਵੱਧ ਕੇ ਕਰਦਾ ਦੋ ਹੱਥ ਲਾਹਰੇ ਦੀ ਗੱਲ ਹੈ, ਆਹ ਹਰਮਨ ਘੋਲੀਏ ਦੀ ਗੱਲ ਹੈ। ਵੱਖੋ ਵੱਖਰੇ ਆਤ ਲੈ ਰਹੇ ਨੇ ਪੂਰਾ, ਤਾੜੀਆਂ ਵੱਜ ਰਹੀਆਂ ਨੇ, ਤਾੜੀਆਂ ਮਾਰਨੀਆਂ ਚਾਹੀਦੀਆਂ ਨੇ, ਹੌਸਲੇ ਬੁਲੰਦ ਕਰਨੇ ਚਾਹੀਦੇ ਨੇ। ਜੇ ਅੱਜ ਕਿਸੇ ਲਈ ਤਾੜੀਆਂ ਮਾਰਾਂਗੇ ਤਾਂ ਕੱਲ ਨੂੰ ਆਪਣੇ ਲਈ ਜ਼ਰੂਰ ਵੱਜਣਗੀਆਂ। ਕੁਲਵੀਰ ਖੱਖ ਦਾ, ਜਤਿੰਦਰ ਚਾਹਲ ਦਾ, ਦਵਿੰਦਰ ਸਿੰਘ ਜੀ ਦਾ, ਜੋਗਿੰਦਰ ਥਾਂਦੀ ਮੋਣੋਵਾਲ ਦਾ, ਜਿੰਦਰ ਬੋਲ ਜੀ ਦਾ, ਨਿਰਮਲ ਲੱਡੂ ਦਾ, ਪਿਆਰੇ ਰੰਧਾਵੇ ਹੋਣਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਲੈਸਟ ਐਂਡ ਡਰਬੀ ਵਾਲਿਆਂ ਦਾ। ਲਓ ਵੇਖ ਰਿਹਾ ਵੀ ਇਸ ਸਮੇਂ ਤੁੰਗਵਾਲੀ ਦੀ ਧਰਤੀ ਤੇ ਗੱਗੂ ਦੀ ਰੇਡ ਆ, ਹੋ ਗਿਆ ਮੁਕਾਬਲਾ। ਦੇਖਦੇ ਵੀ ਇਸ ਸਮੇਂ ਇੱਕ ਜ਼ੋਰ ਦੇ ਨਾਲ ਡੱਕਣ ਦੀ ਗੱਲ ਆ, ਰੱਖਣ ਦੀ ਗੱਲ ਹੈ। ਆਓ ਗੱਗੂ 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 ਨਹੀਂ ਰੀਸਾ, ਤੁੰਗਵਾਲੀ ਨੇ ਕਮਾਲ ਕਰ ਦਿੱਤਾ।